ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅਸੀਂ ਲੱਗੇ ਸੀ ਨਾ, ਥੋੜ੍ਹੀ ਚਾਹ ਲੱਗੇ ਸੀ ਬਣਾਉਣ, ਥੋੜ੍ਹਾ ਟਾਈਮ ਹੋਇਆ ਸੀਗਾ ਵੀ ਚਲੋ ਮਾੜਾ ਮੋਟਾ ਨਾਲ ਕੁਛ ਖਾਣ ਲਈ ਬਣਾ ਲਈਏ। ਤੇ ਇੱਦਾਂ ਹੀ ਦਿਲ ਕੀਤਾ, ਮੈਂ ਚਲੋ ਥੋੜ੍ਹਾ ਬ੍ਰੈਡ ਦੇ ਦੋ ਤਿੰਨ ਪੀਸ ਨਾ ਫਰਾਈ ਕਰ ਲੈਂਦੇ ਹਾਂ ਬੇਸਣ ਲਗਾ ਕੇ, ਤੇ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਨਾਲੇ, ਹੈ ਨਾ। ਤੇ ਇਹ ਮੈਂ ਬੇਸਣ ਲਿਆ, ਛੋਟੀਆਂ ਦੋ ਕੜਛੀਆਂ ਬੇਸਣ, ਵਿੱਚ ਪਾਈ ਸੁੱਕੀ ਮੇਥੀ, ਇਹ ਥੋੜ੍ਹਾ ਜਿਹਾ ਨਮਕ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹੀ ਜਿਹੀ ਹਲਦੀ ਪਾ ਲਾਂਗੇ। ਪਾਉਂਦੀ ਤੇ ਨਹੀਂ ਹੁੰਦੀ, ਪਰ ਚਲੋ ਪਾ ਲੈਂਦੇ ਹਾਂ। ਥੋੜ੍ਹੀ ਜਵੈਣ ਪਾ ਲਈ ਹੈ ਤੇ ਥੋੜ੍ਹਾ ਜਿਹਾ ਜੀਰਾ ਪਾ ਲਾਂਗੇ। ਤੇ ਥੋੜ੍ਹਾ ਜਿਹਾ ਅਸੀਂ ਕਾਲੀ ਮਿਰਚ ਦਾ ਪਾਊਡਰ ਪਾਵਾਂਗੇ, ਜ਼ਿਆਦਾ ਨਹੀਂ। ਤਾਂ ਹੁਣ ਇਹਨੂੰ ਥੋੜ੍ਹਾ ਜਿਹਾ ਘੋਲ ਲੈਂਦੇ, ਚਾਹ ਦਾ ਪਾਣੀ ਰਿੱਝਣ ਲੱਗ ਪਿਆ। ਉੱਦਾਂ ਪਕੌੜੇ ਵੀ ਬਣੇ ਦੇ ਪਏ ਹੈਗੇ ਆ, ਬਣਾਏ ਸੀ ਕੱਲ੍ਹ ਪਰਸੋਂ। ਤੇ ਮੈਂ ਕਿਹਾ ਚਲੋ ਥੋੜ੍ਹੇ ਬ੍ਰੈਡ ਨਾਲ ਬਣਾ ਲੈਂਦੇ ਹਾਂ। ਆਹ ਬੇਸਣ ਆ ਨਾ, ਥੋੜ੍ਹਾ ਪਤਲਾ ਜਿਹਾ ਘੋਲ ਲਵਾਂਗੇ ਇਹਨੂੰ। ਤੇ ਅਸੀਂ ਡੀਪਲੀ ਫਰਾਈ ਨਹੀਂ ਕਰਨੇ, ਅਸੀਂ ਸ਼ੈਲੋ ਫਰਾਈ ਕਰਨੇ ਬਸ ਤਵੇ ਤੇ ਹੀ। ਫਟਾਫਟ ਵਾਲੇ ਪਕੌੜੇ ਆ ਬ੍ਰੈਡ ਦੇ, ਚਾਹ ਨਾਲ ਫਟਾਫਟ ਵਾਲੇ ਪਕੌੜੇ। ਬੇਸਣ ਥੋੜ੍ਹਾ ਜਿਹਾ ਨਾ ਪਤਲਾ ਹੀ ਹੋਏ ਤੇ ਫੇਰ ਹੀ ਜ਼ਿਆਦਾ ਵਧੀਆ ਲੱਗਦੇ ਬ੍ਰੈਡ ਤੇ। ਬੇਸਣ ਸਾਡਾ ਨਾ ਘੁਲ ਗਿਆ। ਤੇ ਹੁਣ ਅਸੀਂ ਲਵਾਂਗੇ, ਪਹਿਲਾਂ ਅਸੀਂ ਤੇਲ ਪਾ ਲੈਂਦੇ ਹਾਂ ਤਵੇ ਤੇ। ਓਲਿਵ ਆਇਲ ਪਾਉਣਾ। ਚਲੋ ਜੀ, ਓਲਿਵ ਆਇਲ ਪਾ ਲੈਂਦੇ ਹਾਂ ਜੀ। ਇੰਨਾ ਕੁ ਤੇਲ ਪਾਇਆ।
ਤੇ ਹੁਣ ਅਸੀਂ ਇਹ ਬ੍ਰੈਡ ਲੈ ਲਈ ਏ ਮੈਂ ਪੀਸ, ਹੈ ਨਾ, ਤੇ ਇਹਨੂੰ ਡਿਪ ਕਰਾਂਗੇ। ਤਵਾ ਅਜੇ ਗਰਮ ਨਹੀਂ ਹੋਇਆ, ਥੋੜ੍ਹੀ ਦੇਰ ਬਾਅਦ ਰੱਖਦੀ ਆਂ ਇਹਨੂੰ। ਇਹ ਬ੍ਰੈਡ ਨੂੰ ਡਿਪ ਕਰ ਲਾਂਗੇ। ਤੇਲ ਗਰਮ ਹੋ ਗਿਆ ਤੇ ਇਹਨੂੰ ਰੱਖਤਾ ਉੱਤੇ। ਤੇ ਇਸ ਤਰ੍ਹਾਂ ਪੀਸ ਅਸੀਂ ਹੋਰ ਵੀ, ਹੈ ਨਾ, ਤਿੰਨ ਚਾਰ ਪੀਸ ਬਣਾਣੇ ਸਾਰੇ, ਜ਼ਿਆਦਾ ਨਹੀਂ। ਹਾਂਜੀ, ਆਹ ਦੇਖੋ ਜੀ, ਬ੍ਰੈਡ ਪਕੌੜਾ ਹੈ ਨਾ, ਇੱਕ ਸਾਈਡ ਤੋਂ ਹੋ ਹੀ ਗਿਆ ਹੈ। ਤੇ ਹੁਣ ਅਸੀਂ ਇਹਨੂੰ ਪਰਤਾ ਲਾਂਗੇ। ਓ ਮਾਈ ਗਾਡ, ਓਹੋ, ਇਹ ਦੇਖੋ, ਤੁਸੀਂ ਵਿੱਚ ਛੋਟੇ ਛੋਟੇ ਪਿਆਜ਼ ਵੀ ਪਾ ਸਕਦੇ, ਹਰੀ ਮਿਰਚ ਵੀ ਪਾ ਸਕਦੇ, ਪਰ ਮੈਂ ਕੁਛ ਵੀ ਨਹੀਂ ਇਸ ਟਾਈਮ, ਹੈ ਨਾ, ਪਾਇਆ ਵਿੱਚ, ਸਿਰਫ ਸੁੱਕੀ ਮੇਥੀ ਪਾਈ ਹੈ। ਤੇ ਇੱਧਰ ਚਾਹ ਵੀ ਸਾਡੀ ਰਿੱਝ ਰਿੱਝ ਕਮਲੀ ਹੋਣ ਡਈ ਹੈ। ਹੁਣ ਅਸੀਂ ਦੁੱਧ ਪਾਉਂਦੇ ਇਹਦੇ 'ਚ। ਪਰ ਚਾਹ ਜਿਹੜੀ ਨਾ, ਇੰਡੀਆ ਜਿਹੜਾ ਦੁੱਧ ਹੁੰਦਾ ਨਾ ਕੱਚਾ, ਚਾਹ ਉਹਦੀ ਮਜ਼ੇਦਾਰ ਬਣਦੀ, ਸਵਾਦ, ਬਹੁਤ ਸਵਾਦ ਲੱਗਦੀ ਉਹ ਵਾਲੀ ਚਾਹ। ਇਹ ਦੇਖੋ ਜੀ, ਇਹ ਰੈਡੀ ਹੋ ਗਏ ਆ। ਅਸੀਂ ਪਲੇਟ 'ਚ ਇਹਨਾਂ ਨੂੰ ਕੱਢ ਲਾਂਗੇ ਤੇ ਦੋ ਪੀਸ ਅਸੀਂ ਹੋਰ ਬਣਾਵਾਂਗੇ। ਇਹ ਦੇਖੋ ਜੀ, ਬ੍ਰੈਡ ਪਕੌੜੇ ਸਾਡੇ, ਹੈ ਨਾ, ਫਟਾਫਟ ਵਾਲੇ ਹੋ ਗਏ ਰੈਡੀ। ਤੇ ਇਹਦੇ ਤੇ ਅਸੀਂ ਪਾਵਾਂਗੇ ਚਾਟ ਮਸਾਲਾ ਹੁਣ ਥੋੜ੍ਹਾ ਥੋੜ੍ਹਾ। ਤੇ ਖਾ ਕੇ ਦੱਸੋ ਦਿਲਪ੍ਰੀਤ, ਕਿੱਦਾਂ ਦੇ ਬਣੇ ਆ, ਟੇਸਟ ਕਰਕੇ।
ਬਹੁਤ ਜ਼ਿਆਦਾ ਸਵਾਦ ਬਣਿਆ ਆ। ਉੱਪਰ ਪਾਊਡਰ ਪਾਉਣ ਨਾਲ ਹੋਰ ਜ਼ਿਆਦਾ ਸਵਾਦ ਹੋ ਗਿਆ।
ਅੱਛਾ, ਤੇ ਚਾਹ ਸਾਡੀ ਹੈ ਨਾ ਬਣ ਗਈ ਹੈ ਤੇ ਅਸੀਂ ਚੱਲੇ ਹੁਣ ਟੇਬਲ ਤੇ। ਤੇ ਤੁਸੀਂ ਵੀ ਇਸੇ ਤਰ੍ਹਾਂ ਫਟਾਫਟ ਵਾਲੇ ਹੈ ਨਾ, ਜਦੋਂ ਕਦੀ ਦਿਲ ਕਰੇ ਚਾਹ ਨਾਲ ਜਲਦੀ ਜਲਦੀ ਤੇ ਸ਼ੈਲੋ ਫਰਾਈ ਹੈ ਨਾ ਕਰਕੇ ਫਟਾਫਟ ਵਾਲੇ ਬ੍ਰੈਡ ਪਕੌੜੇ ਬਣਾ ਕੇ ਖਾਣਾ, ਬਹੁਤ ਸਵਾਦ ਬਣਦੇ ਆ। ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ।